ਅੱਜ ਦੂਸਰੇ ਦਿਨ ਵੀ ਕਾਫੀ ਰੌਣਕ 'ਚ ਰਿਹਾ ਗੁਰਦਾਸਪੁਰ ਦਾ ਉਮੀਦ ਬਾਜ਼ਾਰ। ਗੁਰਦਾਸਪੁਰ ਪ੍ਰਸ਼ਾਸਨ ਵੱਲੋਂ 20 ਅਗਸਤ ਨੂੰ ਸ਼ੁਰੂ ਕੀਤੇ ਉਮੀਦ ਬਾਜ਼ਾਰ ਵਿੱਚ ਹੱਥੀਂ ਬਣੀਆਂ ਚੀਜ਼ਾਂ ਦੀ ਗੁਣਵੱਤਾ ਦੇ ਆਧਾਰ ਤੇ ਲੋਕ ਕਾਫੀ ਖਰੀਦਦਾਰੀ ਕਰ ਰਹੇ ਹਨ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਹਾਂਜੀ।
ਕੀ ਰਿਸਪੌਂਸ ਤੁਹਾਨੂੰ ਮਿਲਿਆ ਹੈ?
ਬਹੁਤ ਵਧੀਆ ਹੈ ਸਰ, ਸੈਲਫ ਹੈਲਪ ਗਰੁੱਪਾਂ ਨਾਲ ਜੁੜ ਕੇ ਹੀ ਬਹੁਤ ਵਧੀਆ ਕੰਮ ਕੀਤਾ ਜੇ। ਹਾਂਜੀ, ਸਰਕਾਰ ਸਾਡੇ ਲਈ ਬਹੁਤ ਕੁਝ ਕਰ ਰਹੀ ਹੈ ਹਨਾ, ਤਾਂ ਆਪਾਂ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਜੁੜ ਕੇ ਅਸੀਂ ਇੱਥੋਂ ਤੱਕ ਅੱਜ ਪਹੁੰਚੇ ਹਾਂ। ਤੁਹਾਨੂੰ ਉਮੀਦ ਬਾਜ਼ਾਰ ਵਿੱਚੋਂ ਬਹੁਤ ਵਧੀਆ ਪ੍ਰਾਪਤ ਹੁੰਦਾ ਏ ਤੇ ਅਸੀਂ ਉਮੀਦ ਬਾਜ਼ਾਰ ਲਾਉਂਦੇ ਹਾਂ, ਆਪਣੇ ਹੱਥਾਂ ਦਾ ਸਮਾਨ ਬਣਾ ਕੇ ਲੇਡੀਜ਼ ਲੈ ਕੇ ਆਈਦਾ ਤੇ ਬਹੁਤ ਵਧੀਆ ਸਰ।
ਠੀਕ ਰਿਸਪੌਂਸ ਮਿਲਿਆ ਤੁਹਾਨੂੰ?
ਹਾਂਜੀ, ਬਹੁਤ ਵਧੀਆ ਸਰ।
ਮੈਂ ਉਮੀਦ ਬਾਜ਼ਾਰ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਸੈਕਿੰਡ ਟਾਈਮ ਇਹ ਉਮੀਦ ਬਾਜ਼ਾਰ ਲੱਗਿਆ ਤੇ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ। ਅਸੀਂ ਸੈਲਫ ਹੈਲਪ ਗਰੁੱਪ ਦੇ ਮੈਂਬਰਾਂ ਨੂੰ ਮਤਲਬ ਕਹਿੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪਹੁੰਚੋ। ਇੱਥੇ ਪਹੁੰਚ ਕੇ ਤੁਸੀਂ ਵੀ ਦੇਖੋ ਆ ਕੇ ਕਿ ਕਿਵੇਂ ਦਾ ਮਤਲਬ ਘਰ 'ਚ ਜਿਹੜੇ ਬੇਰੁਜ਼ਗਾਰ ਲੇਡੀਜ਼ ਬੈਠੀਆਂ, ਉਹ ਕਿਤੋਂ ਦੇ ਮਤਲਬ ਕਿਤੇ ਪਹੁੰਚ ਚੁੱਕੀਆਂ ਹੋਈਆਂ ਤੇ ਵੱਧ ਤੋਂ ਵੱਧ ਇੱਥੇ ਪਹੁੰਚਣ। ਤੇ ਡੀਸੀ ਸਾਹਿਬ ਉਹਨਾਂ ਨੇ ਬਹੁਤ ਹੀ ਵਧੀਆ ਮਤਲਬ ਉਮੀਦ ਬਾਜ਼ਾਰ ਦਾ ਕੀਤਾ ਤੇ ਨੈਕਸਟ ਟਾਈਮ ਅਸੀਂ ਚਾਹੁੰਦੇ ਕਿ ਫਿਰ ਇਹ ਲੱਗੇ, ਮੈਂਬਰ ਸਾਡੇ ਕਿਤੇ ਕਿਤੇ ਪਹੁੰਚਣ।
ਬਹੁਤ ਵਧੀਆ ਸੀ ਸਭ ਕੁਝ ਇੱਥੇ। ਸ਼ੂਜ਼ ਦੀ ਕਲੈਕਸ਼ਨ ਵੀ ਵਧੀਆ ਹੈ ਇੱਥੇ, ਬਹੁਤ ਜ਼ਿਆਦਾ ਅਚਾਰ ਵਗੈਰਾ ਵੀ ਮਿਲ ਰਹੇ ਨੇ, ਸੂਟਸ ਵੀ ਬਹੁਤ ਨੇ।
ਕੀ ਨਾਂ ਹੈ ਤੁਹਾਡੇ?
Government Girls Senior Secondary School, Gurdaspur. ਇੱਥੇ ਅਚਾਰ ਵਗੈਰਾ ਦੀ ਵੀ ਕਲੈਕਸ਼ਨ ਹੈਗੀ ਹੈ, ਸੂਟਸ ਦੀ ਬਹੁਤ ਵਧੀਆ ਕਲੈਕਸ਼ਨ ਹੈ। ਉਧਰ ਐਮਬੋਇਡਰੀ ਸੂਟ ਮਿਲਦੇ ਪਏ ਨੇ ਤੇ ਚਿਕਨਕਾਰੀ ਸੂਟ ਮਿਲਦੇ ਪਏ ਨੇ, ਨਾਲ ਸਾਰੇ ਕਾਸਮੈਟਿਕਸ ਮਿਲਦੇ ਪਏ ਨੇ, ਅਸੈਸਰੀਜ਼ ਬਹੁਤ ਵਧੀਆ ਮਿਲਦੀ ਪਈ ਨੇ ਕੁੜੀਆਂ ਦੀਆਂ।
ਤੇ ਡੇਅਰੀਜ਼ ਵੀ ਹੈਗੀਆਂ ਨੇ ਸਾਈਡ ਤੇ।
ਕੀ ਅਪੀਲ ਕਰਨਾ ਚਾਹੁੰਦੇ ਹੋ ਬਾਕੀਆਂ ਨੂੰ?
ਕਿ ਤੁਸੀਂ ਆਓ, ਵਿਜ਼ਿਟ ਕਰੋ, ਵਧੀਆ ਆ ਤੇ ਮਜ਼ੇ ਕਰੋ ਆ ਕੇ। Thank you.
ਹਾਂਜੀ ਸਰ, ਬਹੁਤ ਵਧੀਆ ਰਿਸਪਾਂਸ ਮਿਲਿਆ ਵਾ। ਸਾਡਾ ਪਹਿਲਾਂ ਵੀ ਇਹ ਮੇਲਾ ਲੱਗਾ ਹੋਇਆ ਸੀ ਤੇ ਹੁਣ ਫੇਰ ਦੂਜੀ ਵਾਰੀ ਅਸੀਂ ਲਾਇਆ ਵਾ ਤੇ ਇਹਦੇ ਵਿੱਚ ਇਹ ਆ ਵੀ ਉਹਦਾ ਨਾਂ ਅੱਛੀ ਸੇਲ ਹੋਈ ਆ ਸਾਡੀ, ਕਾਫੀ ਮਤਲਬ ਵਧੀਆ ਰਿਸਪਾਂਸ ਮਿਲਿਆ।
ਉਹ ਪਹਿਲੇ ਵੀ ਲੱਗਿਆ, ਉਦੋਂ ਵੀ ਤੁਹਾਡਾ ਇਹ ਸਟਾਲ ਲੱਗਿਆ ਸੀ?
ਹਾਂਜੀ ਹਾਂਜੀ ਸਰ, ਉਦੋਂ ਵੀ ਲੱਗਾ ਸੀ।
ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਆਉਣ ਵਾਲੀ ਦਿਨਾਂ ਦੇ ਵਿੱਚ ਫੇਰ ਇਸ ਤਰ੍ਹਾਂ ਦੇ ਮੇਲੇ ਇੱਥੇ ਲਗਾਇਆ ਜਾਵੇ ਦੁਬਾਰਾ ਤੋਂ।
ਹਾਂਜੀ, ਵਧੀਆ ਵਧੀਆ ਗਾਹਕ ਆ ਰਹੇ ਆ ਤੇ ਸਮਾਨ ਦੇਖ ਰਹੇ ਆ। ਕੁਝ ਪੁਰਾਣਾ ਸਮਾਨ ਹੈਗਾ ਸਾਡੇ ਕੋਲ, ਲੱਕੜ ਦਾ ਸਮਾਨ ਹੈ, ਘੜਵੰਜੀਆਂ, ਚਰਖੇ ਆਂਦੇ ਛੋਟੇ, ਚਰਖੀਆਂ, ਚਰਖੇ ਤੇ ਸਾਡੇ ਕੋਲ ਬੱਚਿਆਂ ਦੇ ਖਿਡੌਣੇ ਹੈਗੇ ਲੱਕੜ ਵਿੱਚ ਆਂਦੇ ਜਿਹੜੇ ਆਪਾਂ ਤੇ ਆਪਣਾ ਮਧਾਣੀਆਂ ਬਹੁਤ ਸੋਹਣੀਆਂ ਆਈਆਂ, ਪੇਚ ਮਧਾਣੀਆਂ ਆਂਦੀਆਂ, ਇਹ ਇੱਕ ਆਉਂਦੀ ਨਹੀਂ ਇੱਥੇ ਹੁਸ਼ਿਆਰਪੁਰ ਦੀ ਹੈ। ਤੇ ਸਾਡੇ ਕੋਲ ਹੋਰ ਆਲੂ ਮੈਸ਼ਰ, ਪੁਰਾਣਾ ਸਮਾਨ ਸਾਰਾ ਆਂਦਾ ਹੈ। ਉਹ ਤਾਂ ਦੇਖਿਓ ਮੰਜੇ ਵੀ ਆਂਦੇ ਆਪਾਂ, ਛੋਟੇ ਵੱਡੇ ਮੰਜੇ ਸਾਡੇ ਕੋਲ ਤੇ ਬੱਚਿਆਂ ਵਾਸਤੇ ਗੇਮ ਆਂਦੀ ਬਹੁਤ ਵਧੀਆ ਆਪਾਂ ਇੱਕ।
ਕਿਹੜੀ ਜਗ੍ਹਾ?
ਅਸੀਂ ਬਟਾਲੇ ਆਏ ਹਾਂ। ਬੱਚਿਆਂ ਦੇ ਖੇਡਣ ਵਾਸਤੇ ਗੇਮ ਆਂਦੀ, ਬੱਚੇ ਮੋਬਾਈਲਾਂ 'ਤੇ ਖੇਡਦੇ ਨਾ, ਉਹਦੇ ਫਿਰ ਗੇਮ ਆਂਦੀ ਅਸੀਂ ਉਹ ਮੋਬਾਈਲਾਂ ਤੋਂ ਖਹਿੜਾ ਛਡਾਉਣ ਵਾਸਤੇ ਬੱਚਿਆਂ ਦਾ।
ਅਪੀਲ ਕਰਨਾ ਚਾਹੁੰਦੇ ਹੋ?
ਤੇ ਬਸ ਵਧੀਆ ਵਾ, ਲੋਕ ਆਉਣ ਮੇਲੇ ਵਿੱਚ ਆਣ ਕੇ ਤੇ ਮੇਲੇ ਦਾ ਆਨੰਦ ਮਾਣਨ ਤੇ ਵਧੀਆ ਵਧੀਆ ਸਮਾਨ ਲੈਣ। ਬਾਜ਼ਾਰ ਨਾਲੋਂ ਸਸਤਾ ਤੇ ਵਧੀਆ ਸਮਾਨ ਸਾਡੇ ਕੋਲ। ਤੇ ਬਾਕੀ ਸਾਡੇ ਕੋਲ ਅਚਾਰ ਹੈਗਾ ਵਾ, ਪੱਤੀ ਆਂਦੀ ਹੈ, ਸਾਮ ਦੀ ਪੱਤੀ ਸਾਡੇ ਕੋਲ ਵਧੀਆ। ਪੱਤੀ ਵੀ ਸਾਡੇ ਕੋਲ ਸੇਵੀਆਂ ਵੀ ਹੈਗੀਆਂ, ਹੱਥ ਦੀ ਵੱਟੀਆਂ ਹੈਗੀਆਂ ਤੇ ਮਸ਼ੀਨਾਂ ਦੀਆਂ ਸੇਵੀਆਂ ਹੈਗੀਆਂ ਸਾਡੇ ਕੋਲ। ਇਹ ਘਰ ਦਾ ਸਾਰਾ ਸਮਾਨ ਤਿਆਰ ਕੀਤਾ ਹੋਇਆ ਵਾ।
ਪ੍ਰਸ਼ਾਸਨ ਨੇ ਜਿਹੜਾ ਉਪਰਾਲਾ ਕੀਤਾ ਹੈ, ਬਿਲਕੁਲ ਸਹੀ ਹੈ?
ਹਾਂ, ਤੇ ਪ੍ਰਸ਼ਾਸਨ ਬਹੁਤ ਵਧੀਆ, ਉਹਨਾਂ ਨੇ ਸਾਨੂੰ ਰੁਜ਼ਗਾਰ ਦਾ ਦਿੱਤਾ ਇੱਕ ਪਲੇਟਫਾਰਮ ਤੇ ਬਹੁਤ ਵਧੀਆ ਵਾ।
ਹਾਂਜੀ ਮੈਮ, ਅੱਜ ਤੁਸੀਂ ਮੇਲੇ 'ਚ ਆਏ ਹੋ ਉਮੀਦ ਬਾਜ਼ਾਰ 'ਚ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਲੱਗਾ?
ਸਭ ਕੁਝ ਬਹੁਤ ਵਧੀਆ, ਵੈਰਾਈਟੀ ਸਾਰੀ ਅੱਛੀ ਹੈ, ਲੇਕਿਨ ਮਤਲਬ ਕਿ ਉਹੀ ਮੈਂ ਕਹਿ ਰਹੀ ਹਾਂ ਕਿ ਗਰਮੀ ਆ ਥੋੜੀ, ਗਰਮੀ ਦਾ ਕਰਕੇ ਮਤਲਬ ਆਮ ਲੋਕ ਨਹੀਂ ਆ ਰਹੇ ਜ਼ਿਆਦਾ। ਥੋੜਾ ਸ਼ਾਮ ਨੂੰ ਜ਼ਿਆਦਾ ਮੇਲਾ ਭਰੇਗਾ, ਜਦੋਂ ਥੋੜਾ ਮੌਸਮ ਠੀਕ ਹੋ ਜਾਏਗਾ। ਉਂਝ ਤਾਂ ਹਰ ਇੱਕ ਚੀਜ਼ ਬਹੁਤ ਅੱਛੀ ਹੈ।